ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਟ੍ਰੈਫਿਕ ਨਿਯਮਾਂ ਦੇ ਵਿੱਚ ਕਿ ਅੱਜ ਕੱਲ੍ਹ ਸਿਆਲ ਦੇ ਵਿੱਚ ਜੋ ਧੁੰਦਾਂ ਦਾ ਮੌਸਮ ਆ ਜਾਂਦਾ ਤਾਂ ਉਸ ਦੇ ਵਿੱਚ ਬੜੀਆਂ ਸਾਰੀਆਂ ਮੁਸ਼ਕਲਾਂ ਨੇ ਜਿਹੜੀਆਂ ਸਫ਼ਰ ਕਰਦੇ ਸਮੇਂ, ਡਰਾਈਵਿੰਗ ਕਰਦੇ ਸਮੇਂ ਉਹ ਆਉਂਦੀਆਂ ਨੇਗੀਆਂ। ਤਾਂ ਉਸ ਨੂੰ ਲੈ ਕੇ ਅੱਜ ਅਸੀਂ ਅੱਜ ਇਸ ਵੀਡੀਓ ਦੇ ਵਿੱਚ ਆ ਜਿਹੜੀ ਗੱਲਬਾਤ ਕਰਦੇ ਹਾਂ ਕਿ ਕੁਝ ਸਾਵਧਾਨੀਆਂ ਨੇ ਜਿਹੜੀਆਂ ਰੱਖ ਕੇ ਤਾਂ ਅਸੀਂ ਬਹੁਤ ਸਾਰੀਆਂ ਦੁਰਘਟਨਾਵਾਂ ਨੂੰ ਆ ਜਿਹੜਾ ਉਹ ਰੋਕ ਸਕਦੇ ਹਾਂ ਤੇ ਆਪਣੀਆਂ ਕੀਮਤੀ ਜਾਨਾਂ ਨੇ ਜਿਹੜੀਆਂ ਉਹਨਾਂ ਨੂੰ ਬਚਾ ਸਕਦੇ ਹਾਂ। ਸੋ ਉਸ ਇਸ ਵੀਡੀਓ 'ਚ ਸ਼ੁਰੂ ਕਰਦੇ ਹਾਂ ਗੱਲਬਾਤ ਕਿ ਜਦੋਂ ਵੀ ਅਸੀਂ ਕਿਸੇ ਵੀ ਸਾਈਡ ਤੇ ਜਾਣਾ ਹੋਵੇ, ਚਾਹੇ ਉਹ ਮੋਟਰਸਾਈਕਲ ਹੋਵੇ, ਚਾਹੇ ਅਸੀਂ ਗੱਡੀ ਰਾਹੀਂ ਜਾਂਦੇ ਹਾਂ, ਤਾਂ ਜਦੋਂ ਸਟਾਰਟ ਕਰਕੇ ਘਰੇ ਆ ਤਾਂ ਕਿਰਪਾ ਕਰਕੇ ਸਾਰੀਆਂ ਗੱਲਾਂ ਜਿਹੜੀਆਂ ਨੇ ਕਿ ਕਰੀਏ ਕਿ ਅਸੀਂ ਉਹਦੇ ਸਾਰੇ ਡਿੱਪਰ ਨੇ ਜਿਹੜੇ ਘਰੇ ਚੈੱਕ ਕਰੀਏ ਕਿ ਉਹ ਚੱਲਦੇ ਨੇ, ਲਾਈਟਾਂ ਪ੍ਰੋਪਰ ਚੱਲਦੀਆਂ ਨੇਗੀਆਂ। ਜਦੋਂ ਵੀ ਅਸੀਂ ਧੁੰਦ ਦੇ ਵਿੱਚ ਬਾਹਰੇ ਜਾਣਾਗਾ ਆਪਣਾ ਵਹੀਕਲ ਲੈ ਕੇ, ਤਾਂ ਉਸ ਸਮੇਂ ਲਾਈਟਾਂ ਦੀ ਜਿਹੜੀ ਵਰਤੋਂ ਆ ਉਹ ਜ਼ਰੂਰ ਕੀਤੀ ਜਾਵੇ, ਤਾਂ ਕਿ ਜਦੋਂ ਸਾਹਮਣੇ ਕੋਈ ਚੀਜ਼ ਆ ਰਹੀ ਆ ਜਾਂ ਪਿੱਛੋਂ ਜਦੋਂ ਇੰਡੀਕੇਟਰ ਸਾਡੇ ਡਿੱਪਰ ਲੱਗੇ ਹੋਏ ਨੇ ਤਾਂ ਪਿੱਛੋਂ ਆਉਂਦੇ ਵਹੀਕਲ ਨੂੰ ਵੀ ਪਤਾ ਲੱਗੂ ਕਿ ਅੱਗੇ ਕੋਈ ਚੀਜ਼ ਜਾ ਰਹੀ ਆ, ਇੰਨੀ ਵਿੱਥ ਦੇ ਉੱਤੇ ਜਾ ਰਹੀ ਹੈ, ਤਾਂ ਕਿ ਉਸ ਸਮੇਂ ਆਪਣਾ ਜਿਹੜਾ ਕ੍ਰੋਸਿੰਗ ਕਰਨੀ ਆ ਉਹਨੇ ਤਾਂ ਉਸ ਅੰਦਾਜ਼ੇ ਨਾਲ ਜਿਹੜਾ ਉਹ ਸਹੀ ਤਰੀਕੇ ਨਾਲ ਕ੍ਰੋਸ ਕਰ ਸਕੇ। ਇੱਕ ਸਪੀਡ ਦੀ ਜਿਹੜੀ ਖਾਸ ਧਿਆਨ ਰੱਖਣ ਦੀ ਗੱਲ ਆ ਕਿ ਧੁੰਦ ਦੇ ਵਿੱਚ ਜਿਹੜਾ ਸਪੀਡ ਆ ਉਹ ਘੱਟ ਰੱਖੀ ਜਾਵੇ ਆਮ ਦਿਨਾਂ ਦੀ ਸਫ਼ਰ ਦੇ ਨਾਲੋਂ। ਜਦੋਂ ਵੀ ਅਸੀਂ ਕਿਤੇ ਜਾਣਾਗਾ ਤਾਂ ਸਮਾਂ ਰੱਖ ਕੇ, ਖਾਸ ਤੌਰ ਤੇ ਜਿਵੇਂ ਮੁਲਾਜ਼ਮਾਂ ਨੇ ਆਪਣੇ ਡਿਊਟੀ ਟਾਈਮ ਦੇ ਵਿੱਚ ਆਪਣੇ ਦਫ਼ਤਰਾਂ ਦੇ ਵਿੱਚ ਪਹੁੰਚਣਾ ਹੁੰਦਾ, ਤਾਂ ਉਸ ਨੂੰ ਆਮ ਦਿਨਾਂ ਦੇ ਨਾਲੋਂ ਪੰਦਰਾਂ ਵੀਹ ਮਿੰਟ ਐਡਵਾਂਸ ਆ ਜਿਹੜਾ ਉਹ ਚੱਲਿਆ ਜਾਵੇ, ਤਾਂ ਕਿ ਧੁੰਦ ਦੇ ਵਿੱਚ ਅਸੀਂ ਸਪੀਡ ਘੱਟ ਰੱਖ ਕੇ ਚੱਲੀਏ ਤੇ ਆਪਣੇ ਦਫ਼ਤਰ ਵੀ ਅਸੀਂ ਸਹੀ ਟਾਈਮ ਪਹੁੰਚ ਸਕੀਏ ਜਾਂ ਕਿਤੇ ਹੋਰ ਵੀ ਆਪਾਂ ਜਿਸ ਜਗ੍ਹਾ ਦੇ ਉੱਤੇ ਜਾਣਾ ਉਸ ਜਗ੍ਹਾ ਦੇ ਉੱਤੇ ਸਹੀ ਟਾਈਮ ਨਾਲ ਪਹੁੰਚ ਸਕੀਏ। ਜੇਕਰ ਅਸੀਂ ਘਰੋਂ ਚੱਲਣ ਲੱਗੇ ਟਾਈਮ ਉਸੇ ਚੱਲਾਂਗੇ ਕਿ ਉਹਨਾਂ ਵਿੱਥ ਲੈ ਕੇ ਚੱਲਾਂਗੇ ਕਿ ਅਸੀਂ ਅੱਧੇ ਘੰਟੇ ਦਾ ਸਫ਼ਰ ਆ ਜਾਂ ਘੰਟੇ ਦਾ ਸਫ਼ਰ ਅਸੀਂ ਨਿਸ਼ਚਿਤ ਕਰ ਲਾਂਗੇ, ਪਰ ਧੁੰਦ ਦੇ ਵਿੱਚ ਆਮ ਦਿਨਾਂ ਦੇ ਨਾਲੋਂ ਸਾਡਾ ਟਾਈਮ ਆ ਜਿਹੜਾ ਉਹ ਵੱਧ ਲੱਗਦਾ, ਕਿਉਂਕਿ ਅੱਗੇ ਵਿਜ਼ੀਬਿਲਟੀ ਆ ਜਿਹੜੀ ਬਹੁਤ ਘੱਟ ਹੁੰਦੀ ਆ। ਇਸ ਲਈ ਸਮੇਂ ਦਾ ਜ਼ਰੂਰ ਖਿਆਲ ਲੈ ਕੇ ਚੱਲੋ। ਇੱਕ ਸਾਈਡ ਪਾਰਕ ਜਦੋਂ ਕਰਦੇ ਆ, ਕਿਤੇ ਰਸਤੇ ਦੇ ਵਿੱਚ ਸਾਨੂੰ ਰੁਕਣਾ ਪੈਂਦਾ ਕਿਸੇ ਵੀ ਕਾਰਨ ਦੇ ਕਾਰਨ, ਤਾਂ ਉਦੋਂ ਕੋਸ਼ਿਸ਼ ਕਰੋ ਕਿ ਸੜਕ ਦੇ ਉੱਤੇ ਜਿਹੜਾ ਆਪਣਾ ਵਹੀਕਲ ਹੈਗਾ ਉਹ ਨਾ ਖੜਿਆ ਜਾਵੇ। ਆਮ ਤੌਰ ਤੇ ਦੇਖਦੇ ਹਾਂ ਕਿ ਬਹੁਤ ਸਾਰੇ ਹਾਦਸੇ ਨੇ ਜਦੋਂ ਵਾਪਰਦੇ ਨੇ, ਜਿਹੜੇ ਕੋਈ ਵਹੀਕਲ ਨੇ ਸੜਕ ਦੇ ਉੱਤੇ ਖੜਾ ਲੈਂਦੇ ਨੇ, ਉਹਨੂੰ ਆਪਣੀ ਤਾਂ ਗੱਡੀ ਦਿਖ ਰਹੀ ਹੁੰਦੀ ਆ, ਪਰ ਦੂਰੋਂ ਆਉਣ ਵਾਲੀ ਚੀਜ਼ਾਂ ਨੂੰ ਉਹ ਵਹੀਕਲ ਦਾ ਅਨੁਮਾਨ ਨਹੀਂ ਲੱਗਦਾ ਕਿ ਉਹ ਤੁਰਿਆ ਜਾ ਰਿਹਾ ਜਾਂ ਖੜਿਆ। ਜਦੋਂ ਇਸੇ ਕਾਰਨ ਆ ਕੇ ਜਿਹੜੀ ਪਿੱਛੋਂ ਚੀਜ਼ਾਂ ਨੇਗੀਆਂ ਉਸ ਗੱਡੀ ਦੇ ਵਿੱਚ ਵੱਜਦੀਆਂ ਨੇਗੀਆਂ, ਵਹੀਕਲ ਦੇ ਵਿੱਚ ਵੱਜਦੀਆਂ, ਚਾਹੇ ਕੋਈ ਟਰੱਕ ਆ ਚਾਹੇ ਗੱਡੀ ਆ। ਤਾਂ ਉਦੋਂ ਕੋਸ਼ਿਸ਼ ਕਰੋ ਕਿ ਜਦੋਂ ਵੀ ਅਸੀਂ ਕੋਈ ਗੱਡੀ ਪਾਰਕ ਕਰਨੀ ਆ ਰਸਤੇ ਦੇ ਵਿੱਚ, ਤਾਂ ਸੜਕ ਦੇ ਉੱਤੇ ਜਿੰਨਾ ਅਸੀਂ ਕੱਚੇ ਵੱਲ ਜਾਂ ਕੋਈ ਜਿੱਥੇ ਸਾਨੂੰ ਕੋਈ ਜਗ੍ਹਾ ਮਿਲਦੀ ਆ ਤਾਂ ਉੱਥੇ ਜਾ ਕੇ ਅਸੀਂ ਗੱਡੀ ਖੜਾਈਏ, ਤਾਂ ਕਿ ਪਿੱਛੋਂ ਆਉਣ ਵਾਲੀਆਂ ਚੀਜ਼ਾਂ ਉਸ ਦਾ ਸਹੀ ਅਨੁਮਾਨ ਲਾ ਕੇ ਤਾਂ ਲੰਘ ਸਕਣ ਤੇ ਜ਼ਿੰਦਗੀਆਂ ਨੇ ਜਿਹੜੇ ਬਚਾਅ ਹੋ ਸਕੇ। ਤੇ ਇੱਕ ਟੀ ਪੁਆਇੰਟ ਦੇ ਉੱਤੇ ਜਦੋਂ ਵੀ ਅਸੀਂ ਕੋਈ ਚੀਜ਼ ਆਪਣਾ ਵਹੀਕਲ ਲੈ ਕੇ ਮੇਨ ਰੋਡ ਦੇ ਉੱਪਰ ਚੜ੍ਹਦੇ ਹਾਂ, ਤਾਂ ਦੂਜੀ ਸਾਈਡ ਤੋਂ ਗੱਡੀਆਂ ਨੇ ਜਿਹੜੀਆਂ ਆਪਣੀ ਰਫ਼ਤਾਰ ਦੇ ਉੱਤੇ ਆ ਰਹੀਆਂ ਹੁੰਦੀਆਂ ਨੇ। ਅਸੀਂ ਜਦੋਂ ਟੀ ਪੁਆਇੰਟ ਦੇ ਉੱਤੇ ਜਾ ਕੇ ਮੇਨ ਰੋਡ ਦੇ ਉੱਤੇ ਐਂਟਰ ਕਰਦੇ ਹਾਂ, ਤਾਂ ਅਸੀਂ ਬਿਨਾਂ ਦੇਖੇ ਤੇ ਬਿਨਾਂ ਸਮਝੇ ਆ ਜਿਹੜਾ ਉਸ ਰੋਡ ਦੇ ਉੱਤੇ ਆ ਕੇ ਐਂਟਰ ਹੋ ਜਾਂਦੇ ਹਾਂ। ਤੇ ਧੁੰਦ ਦੇ ਵਿੱਚ ਜਿਹੜੀ ਚੀਜ਼ ਦੀ ਦੇਖਣਾ ਕਿ ਕੋਈ ਚੀਜ਼ ਕਿੱਧਰੋਂ ਆ ਕੇ ਐਂਟਰ ਹੋ ਰਹੀ ਹੈ, ਕਿ ਖਾਸ ਜ਼ਿੰਮੇਵਾਰੀ ਜਿਹਨੇ ਟੀ ਪੁਆਇੰਟ ਤੇ ਜਾ ਕੇ ਮੇਨ ਰੋਡ ਹਾਈਵੇ ਦੇ ਉੱਤੇ ਚੜ੍ਹਨਾ, ਤਾਂ ਉਹਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਦੋਵੇਂ ਸਾਈਡਾਂ ਤੋਂ ਚੈੱਕ ਕਰੇ ਕੋਈ ਚੀਜ਼ ਉਹਨਾਂ ਵੱਲ ਮੁੜ ਤਾਂ ਨਹੀਂ ਰਹੀ ਜਾਂ ਪਿੱਛੋਂ ਕੋਈ ਚੀਜ਼ ਆ ਤਾਂ ਨਾ ਰਹੀ। ਕਿਉਂਕਿ ਸ਼ੀਸ਼ੇ ਡਾਊਨ ਕਰਕੇ ਜੇ ਗੱਡੀ ਦੇ ਵਿੱਚੋਂ, ਤਾਂ ਕੋਸ਼ਿਸ਼ ਕਰੋ ਕਿ ਆਵਾਜ਼ ਸੁਣਨ ਦੀ, ਕੋਈ ਤੇਜ਼ ਰਫ਼ਤਾਰ ਕੋਈ ਆਵਾਜ਼ ਸਾਨੂੰ ਸੁਣ ਰਹੀ ਆ, ਜਿਸ ਨਾਲ ਸਾਨੂੰ ਅਨੁਮਾਨ ਹੋ ਸਕਦਾ ਕਿ ਕੋਈ ਵਹੀਕਲ ਆ ਰਿਹਾ। ਜੇਕਰ ਸਾਨੂੰ ਇਸ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਆਉਂਦੀ, ਤਾਂ ਇੱਕ ਵਾਰੀ ਹਾਰਨ ਮਾਰੋ ਤਾਂ ਕਿ ਅਗਲੇ ਨੂੰ ਕੋਈ ਜੱਜਮੈਂਟ ਹੋ ਸਕੇ। ਜੇ ਅਗਲੇ ਨੂੰ ਨਹੀਂ ਮਾਲੂਮ ਹੋ ਰਿਹਾ, ਤਾਂ ਹਾਰਨ ਦੀ ਜਿਹੜੀ ਵਰਤੋਂ ਆ ਉਸ ਸਮੇਂ ਜ਼ਰੂਰ ਕੀਤੀ ਜਾਵੇ, ਤਾਂ ਕਿ ਅਸੀਂ ਸੇਫ ਆ ਜਿਹੜੇ ਉਸ ਰੋਡ ਦੇ ਉੱਤੇ ਆ ਐਂਟਰ ਹੋ ਸਕੀਏ। ਇੱਕ ਬੜੀ ਸਮੱਸਿਆ ਆਉਂਦੀ ਹੈ ਜਦੋਂ ਗੱਡੀਆਂ ਚਲਾਉਂਦੇ ਹਾਂ ਅਸੀਂ ਸਿਆਲ ਦੇ ਵਿੱਚ, ਧੁੰਦਾਂ ਦੇ ਵਿੱਚ, ਕਿ ਗੱਡੀ ਦੇ ਵਿੱਚ ਧੁੰਦ ਆ ਜਿਹੜੀ ਉਹ ਅੰਦਰ ਸ਼ੀਸ਼ਿਆਂ ਤੇ ਜੰਮ ਜਾਂਦੀ ਆ, ਜਿਸ ਦਾ ਮੇਨ ਕਾਰਨ ਅਕਸਰ ਬਣਦਾ ਕਿ ਅਸੀਂ ਗੱਡੀ ਦੇ ਵਿੱਚ ਜਿਹੜਾ ਠੰਡ ਦੇ ਕਾਰਨ ਹੀਟਰ ਆ ਜਿਹੜਾ ਉਹ ਹੀਟਰ ਦੇ ਉੱਤੇ ਜਿਹੜਾ ਹਵਾ ਨੂੰ ਕਰ ਲੈਂਦੇ ਆ, ਜਿਸ ਦੇ ਕਾਰਨ ਟੈਂਪਰੇਚਰ ਬਾਹਰ ਕੋਈ ਘੱਟ ਹੁੰਦਾ, ਅੰਦਰ ਹੋਰ ਤਰੀਕੇ ਦਾ ਮਤਲਬ ਵੱਧ ਜਾਂਦਾ ਟੈਂਪਰ, ਉਸ ਨਾਲ ਜਿਹੜੀ ਫੌਗ ਆ ਜਿਹੜੀ ਸ਼ੀਸ਼ਿਆਂ ਦੇ ਉੱਤੇ ਜੰਮ ਜਾਂਦੀ ਆ। ਤਾਂ ਇਸ ਦਾ ਗੱਲ ਦਾ ਵੀ ਖਿਆਲ ਰੱਖੋ ਕਿ ਹੀਟਰ ਨੂੰ ਜਿੱਥੇ ਤੱਕ ਲੋੜ ਹੋਵੇ ਨਾ ਚਲਾਇਆ ਜਾਵੇ। ਜੇਕਰ ਇਸ ਤਰ੍ਹਾਂ ਦੀ ਕੋਈ ਸਮੱਸਿਆ ਸ਼ੀਸ਼ਿਆਂ ਦੇ ਉੱਤੇ ਜੰਮਣ ਦੀ ਆ ਜਾਂਦੀ ਆ, ਤਾਂ ਏਸੀ ਦਾ ਜਿਹੜਾ ਚਲਾ ਕੇ ਹਵਾ ਦਾ ਰੁੱਖ ਆ ਜਿਹੜਾ ਸ਼ੀਸ਼ੇ ਦੇ ਫਰੰਟ ਸ਼ੀਸ਼ੇ ਦੇ ਉੱਤੇ ਕਰ ਲਿਆ ਜਾਵੇ, ਤੇ ਲਗਾਤਾਰ ਫਿਰ ਜਦੋਂ ਉਹਦਾ ਟੈਂਪਰੇਚਰ ਅੰਦਰੋਂ ਘਟੂਗਾ ਤਾਂ ਜਾ ਕੇ ਜਿਹੜੀ ਉਹ ਧੁੰਦ ਦੇ ਅੰਦਰੋਂ ਜੰਮਣ ਦੀ ਜਿਹੜੀ ਸਮੱਸਿਆ ਉਹ ਖਤਮ ਹੋ ਜਾਂਦੀ ਆ। ਇੱਕ ਗੱਲਾਂ ਕਰਦੇ ਆ ਵੀ ਜਦੋਂ ਵੀ ਕਿਤੇ ਅਸੀਂ ਜਾਂਦੇ ਆ, ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਵਹੀਕਲ ਇਹੋ ਜਿਹੇ ਨੇ ਜਿਨ੍ਹਾਂ ਤੇ ਲਾਈਟਾਂ ਨਹੀਂ ਲੱਗੀਆਂ ਹੁੰਦੀਆਂ, ਤਾਂ ਉਹਨਾਂ ਨੂੰ ਵੀ ਖਾਸ ਤੌਰ ਤੇ ਬੇਨਤੀ ਆ ਕਿ ਜਿਵੇਂ ਭੂੰਗ ਵਾਲੀਆਂ ਟਰਾਲੀਆਂ ਆਮ ਸਾਨੂੰ ਮਿਲਦੀਆਂ ਨੇਗੀਆਂ, ਉਹਨਾਂ ਦੇ ਉੱਤੇ ਸਾਈਡ ਦੇ ਉੱਤੇ ਕੋਈ ਰਿਫਲੈਕਟਰ ਵਗੈਰਾ ਨਹੀਂ ਲੱਗਿਆ ਹੁੰਦਾ। ਇੱਕ ਰੇਹੜੀਆਂ ਨੇ, ਕੋਈ ਟਰਾਲੀਆਂ ਨੇਗੀਆਂ, ਤਾਂ ਉਹਨਾਂ ਨੂੰ ਵੀ ਇਸ ਗੱਲ ਤੇ ਬੇਨਤੀ ਕਰਦੇ ਹਾਂ ਕਿ ਧੁੰਦਾਂ ਦੇ ਦਿਨ ਨੇ, ਜਦੋਂ ਵੀ ਤੁਸੀਂ ਵਹੀਕਲ ਲੈ ਕੇ ਜਾਂਦੇ ਹੋ ਤਾਂ ਖਿਆਲ ਰੱਖੋ ਕਿ ਆਪਣੇ ਟਰਾਲੀਆਂ ਦੇ ਉੱਤੇ, ਰੇਹੜੀਆਂ ਦੇ ਉੱਤੇ ਜਿਹੜੀਆਂ ਜਗਾੜੂ ਰੇਹੜੀਆਂ ਬਣੀਆਂ ਹੋਈਆਂ ਨੇਗੀਆਂ, ਉਹਨਾਂ ਦੇ ਪਿੱਛੇ ਵੀ ਲਾਈਟਾਂ ਲਗਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਦੂਜੇ ਵਹੀਕਲ ਨੂੰ ਤੁਹਾਡੀ ਜੱਜਮੈਂਟ ਹੋ ਸਕੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਅਸੀਂ ਅੱਜ ਇਹ ਜਾਣਕਾਰੀ ਲੈ ਕੇ ਆਏ ਹਾਂ ਇਸ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ, ਤਾਂ ਤੁਹਾਨੂੰ ਚੰਗੀ ਲੱਗੇਗੀ, ਤਾਂ ਅਸੀਂ ਇਹਨਾਂ ਨੂੰ ਅਮਲ ਦੇ ਵਿੱਚ ਵੀ ਲੈ ਕੇ ਆਈਏ ਤਾਂ ਕਿ ਅਸੀਂ ਕੀਮਤੀ ਜ਼ਿੰਦਗੀਆਂ ਨੇ ਸਾਡੀਆਂ ਜਿਹੜੀਆਂ ਉਹਨਾਂ ਨੂੰ ਬਚਾ ਸਕੀਏ। ਕੋਸ਼ਿਸ਼ ਕਰਨਾ ਇਸ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਵੱਧ ਤੋਂ ਵੱਧ ਕਰ ਦੇਣਾ, ਤਾਂ ਕਿ ਜੇਕਰ ਸਾਨੂੰ ਇਸ ਤੋਂ ਕੁਝ ਸਿੱਖਿਆ ਮਿਲੀ ਆ ਤਾਂ ਸਾਡੇ ਕਿਸੇ ਹੋਰ ਮਿੱਤਰ ਪਿਆਰਿਆਂ ਨੂੰ ਵੀ ਆ ਇਹਨਾਂ ਗੱਲਾਂ ਤੋਂ ਸਿੱਖ ਕੇ ਉਹਨਾਂ ਦੀ ਜਾਨ ਆ ਜਿਹੜੀ ਕਿਸੇ ਦੀ ਵੀ ਬਚਾਈ ਜਾ ਸਕਦੀ ਆ। ਸੋ ਇਸ ਪ੍ਰੋਗਰਾਮ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।